ਸਤਿਨਾਮ ਕੋਈ ਐਵੇਂ ਨਹੀਂ ਕਹਿਤਾ ਲਫ਼ਜ਼ ਨਹੀਂ, ਇਹਦੇ ਵਿੱਚ ਵੀ ਬਹੁਤ ਵੱਡਾ ਸਭ ਕੁਛ ਹੈ। ਇਹਦੇ ਵਿੱਚ ਤਾਂ ਚਾਹੇ ਗ੍ਰੰਥ ਲਿਖ ਲਓ ਦਸ ਸਤਿਨਾਮ 'ਚ, ਹਾਂ ਇੰਨਾ।
ਅੱਛਾ ਜੀ, ਸਤਿਨਾਮ ਚ
ਸਤਿਨਾਮ ਦਾ ਮਤਲਬ ਇਹ ਹੈ ਕਿ ਬ੍ਰਹਿਮੰਡ 'ਚ ਸਿਤਾਰੇ, ਗਲੈਕਸੀਆਂ, ਪਲੈਨਟ, ਬਲੈਕ ਹੋਲ, ਚਾਹੇ ਕੋਈ ਐਸਟਰੋਇਡ ਹੈ, ਚਾਹੇ ਕੋਈ ਨੇਬੂਲਾ, ਚਾਹੇ ਕੁਛ ਆ, ਇਹ ਸਭ ਖਤਮ ਹੁੰਦੇ ਨੇ। ਇੱਕ ਦਿਨ ਇਹਨਾਂ ਦਾ ਸਮਾਂ ਆਉਂਦਾ, ਇਹਨਾਂ ਨੇ ਖਤਮ ਹੋ ਜਾਣਾ ਹੁੰਦਾ।
ਇਹਨਾਂ ਸਾਰਿਆਂ ਨੇ।
ਸਭ ਨੇ
ਠੀਕ ਹੈ,
ਸਭ ਨੇ ਖਤਮ ਹੋ ਜਾਣਾ। ਧਰਤੀ ਨੇ ਖਤਮ ਹੋ ਜਾਣਾ। ਇੱਥੇ ਮਤਲਬ ਇਹ ਮੁੜ ਕੇ ਕੋਈ ਇਹ ਨਾਂ ਲੈਣ ਵਾਲਾ ਵੀ ਨਹੀਂ ਹੋਊਗਾ ਵੀ ਇੱਥੇ ਕੋਈ ਧਰਤੀ ਸੀ ਕਦੇ।
ਓਕੇ।
ਧਰਤੀ ਧੁਰਤੀ ਇੱਥੇ ਕੋਈ ਕੁਛ ਨਹੀਂ ਹੈ, ਗੱਲ ਸਮਝ ਲਓ। ਇਹ ਸਰ ਸਿਰਫ ਕਨਾ ਹੈਗੇ ਨੇ, ਇਹ ਇਹ ਹਾਰਡਵੇਅਰ ਹੈ ਬ੍ਰਹਿਮੰਡ ਦਾ, ਠੀਕ ਹੈ ਨਾ। ਤਾਂ ਇਹ ਜਿਹੜੀਆਂ ਇਹ ਚੀਜ਼ਾਂ ਨੇ, ਇਹ ਸਾਰੀਆਂ ਖਤਮ ਹੋਣ ਵਾਲੀਆਂ ਨੇ, ਚਾਹੇ ਕੋਈ ਆ,
ਹੂੰ
ਚਾਹੇ ਕੋਈ ਬਿਲਡਿੰਗ ਆ, ਚਾਹੇ ਕੋਈ ਸੋਨੇ ਦੀ ਆ, ਭਾਵੇਂ ਕਾਸੇ ਦੀ ਆ, ਭਾਵੇਂ ਹੀਰੇ ਦੀ ਆ, ਸਭ ਖਤਮ ਹੋਣ ਵਾਲਾ।
ਹੂੰ
ਸਿਰਫ ਇੱਕ ਜਿਹੜਾ ਇਹ ਹੈ, ਜਿਹੜਾ ਇਹ ਸਾਫਟਵੇਅਰ ਹੈ ਇਹਦਾ ਬ੍ਰਹਿਮੰਡ ਦਾ, ਸਿਰਫ ਇਹ ਨਹੀਂ ਖਤਮ ਹੁੰਦਾ।
ਹੂੰ ਇਹ ਨਹੀਂ ਖਤਮ ਹੁੰਦਾ,
ਇਹ ਸੱਤ ਹੈ, ਇਹਨੂੰ ਕਿਹਾ ਸਤਿਨਾਮ।
ਇਹ ਸੱਤ ਹੈ।
ਇਹ ਸੱਚ ਹੈ ਇਕੱਲਾ,
ਹੂੰ
ਇਹ ਸੱਚ ਹੈ ਇਕੱਲਾ,
ਠੀਕ ਹੈ।
ਇਹਨੂੰ ਕਿਹਾ ਸਤਿਨਾਮ। ਤਾਂ ਜਿਹੜਾ ਅਸੀਂ ਮਤਲਬ ਇਹ ਕਹਿੰਦੇ ਹਾਂ ਵੀ ਮੈਂ ਜੀ ਆਇਆ ਜੀ, ਫਲਾਨਾ ਜੀ, ਧਮਕਾ ਜੀ, ਇਹ ਤਾਂ ਸਾਰੀਆਂ ਐਵੇਂ ਸਾਡੀਆਂ ਗੱਲਾਂ ਨੇ। ਇਹ ਸਾਰੀਆਂ ਵਰਚੁਅਲ ਹੈ, ਸਭ ਕੁਛ ਹੀ ਵਰਚੁਅਲ, ਸਭ ਕੁਛ ਨਕਲੀ ਹੈ। ਜਿਹੜਾ ਅਸੀਂ ਫਿਰਦੇ ਨਾ ਭੱਜੇ, ਉਹ ਕਾਰਾਂ ਲੈ ਕੇ, ਉਹ ਰਾਸ਼ਟਰਪਤੀ ਬਣ ਗਿਆ ਜੀ, ਉਹ ਫਲਾਨਾ ਪ੍ਰਧਾਨ ਮੰਤਰੀ ਬਣ ਗਿਆ, ਇਹ ਸਭ ਬਸ ਗੱਲਾਂ ਹੀ ਨੇ।
ਹੂੰ
ਇਹ ਜਾਣੀ ਜਿਹੜਾ ਇਹ ਚੀਜ਼ ਹੈ, ਇਹ ਚੀਜ਼ ਜਾਣੇ ਬਿਨਾਂ ਫਿਰ ਜਦੋਂ ਇਹਨੂੰ ਜਾਣ ਲੈਂਦਾ ਫਿਰ ਜ਼ੀਰੋ ਹੋ ਜਾਂਦਾ ਜਮਾਂ। ਫਿਰ ਤਾਂ ਕਹਿੰਦਾ ਸਮਝ ਲਓ ਵੀ ਇੱਕ ਕਿਸਮ ਦੀ ਮੌਤ ਹੀ ਹੋ ਜਾਂਦੀ ਹੈ ਬੰਦੇ ਦੀ।
ਬੰਦੇ ਦੀ।
ਹੂੰ ਫਿਰ ਤਾਂ ਹੁੰਦਾ, ਵੈਸੇ ਹੁੰਦਾ ਕੁਝ ਨਹੀਂ। ਜਿਵੇਂ ਹੁਣ ਤੁਸੀਂ ਮੈਨੂੰ ਦੇਖਦੇ ਹੋ, ਮੇਰੇ ਲੋਕ ਮੈਨੂੰ ਕਹਿੰਦਾ ਕਮੈਂਟਾਂ 'ਚ ਪਹਿਲੇ ਵੀਡੀਓ 'ਚ ਕਹਿੰਦੇ ਉਹ ਬਾਬਾ ਸੌਖਾ ਹੋਊਗਾ, ਬਾਬਾ ਸੌਖਾ ਹੋਊਗਾ ਜਿਹੜਾ ਇਹ ਕਹਿੰਦਾ ਮੌਜਾਂ ਲੁੱਟੋ ਹੈਂ।
ਹਾਂ, ਘਰੋਂ ਸੌਖਾ ਹੋਊਗਾ।
ਉਹ ਭਾਈ ਮੌਜਾਂ ਸੌ ਮਤਲਬ ਸੌਖਾ ਸੁੱਖਾ ਇੱਥੇ ਕੋਈ ਨਹੀਂ ਹੈਗਾ, ਸਾਰੇ ਇੱਕੋ ਜਿਹੇ ਨੇ। ਗੱਲ ਇਹ ਹੈ ਜਿਹਨੇ ਮਤਲਬ ਆਪਣੀਆਂ ਜਿਹਨੇ ਸਿੰਪਲੀਸਿਟੀ ਅਪਣਾ ਲਈ,
ਹਾਂ
ਸਿੰਪਲੀਸਿਟੀ 'ਚ ਰਹੋ, ਸਿੰਪਲੀਸਿਟੀ ਅਪਣਾ ਲਓ, ਕੁਛ ਨਹੀਂ ਹੁੰਦਾ ਇਹਦੇ 'ਚ। ਜਿਹੜਾ ਮਤਲਬ ਆਪਾਂ ਕਹਿੰਦੇ ਹਾਂ ਵੀ ਮੈਂ ਐਂ ਕਰ ਦੂੰ, ਐਂ ਕਰ ਦੂੰ, ਇਹ ਕੁਛ ਨਹੀਂ ਹੈਗਾ। ਅਤੇ ਜਿਹੜਾ ਇਹ ਇੱਕ ਨਾ ਆਪਾਂ ਜਿਹੜਾ ਮਤਲਬ ਜਿੰਨਾ ਚਿਰ ਅਸੀਂ ਇਹਨੂੰ ਜਾਣ ਨਹੀਂ ਲੈਂਦੇ, ਉਨਾ ਚਿਰ ਹੀ ਇਹ ਕਹਾਣੀਆਂ ਨੇ ਸਾਰੀਆਂ, ਉਹ ਤੋਂ ਪਹਿਲਾਂ ਕੁਛ ਨਹੀਂ ਹੈ। ਬੰਦਾ ਮਰੀ ਹੀ ਜਾਂਦਾ, ਉਹ ਤੋਂ ਬਾਅਦ ਤਾਂ ਸਮਝ ਲਓ ਵੀ ਖਤਮ ਕੁਛ ਵੀ। ਮਤਲਬ ਮੈਂ ਇੱਥੇ ਬੈਠਾ, ਬਸ ਇੱਥੇ ਜੁਕ ਰਹੀ ਹਾਂ, ਮੈਨੂੰ ਨਹੀਂ ਪਤਾ ਵੀ ਆਪਾਂ ਮੁੜ ਕੇ ਬਰਨਾਲੇ ਜਾਣਾ ਕਿ ਨਹੀਂ ਜਾਣਾ, ਨਾ ਹੀ ਆਪਣੇ ਬ੍ਰੇਨ 'ਚ ਹੈ, ਨਾ ਆਪਾਂ ਕਰੀਏ। ਕਿਉਂ? ਕਿਉਂਕਿ ਜਿਵੇਂ ਦਰਿਆ ਦੇ ਵਿੱਚ ਕਿਸ਼ਤੀ ਤੁਰੀ ਜਾਂਦੀ ਆ ਨਾ ਜੀ, ਕਿਸ਼ਤੀ ਤਾਂ ਜਿੱਥੇ ਦਰਿਆ ਦੇ ਪਾਣੀ ਦਾ ਧਾਰਾ ਦਾ ਜ਼ੋਰ ਹੈ, ਕਿਸ਼ਤੀ ਤਾਂ ਉੱਥੇ ਚੱਲੂਗੀ।
ਹੂੰ।
ਆਪਾਂ ਜਿਹੜੇ ਚੱਪੂ ਆ, ਚੱਪੂ ਮਾਰ ਕੇ ਆਪਾਂ ਉਹਦਾ ਮਤਲਬ ਜਿਹੜਾ ਉਹਦਾ ਵੇਗ ਹੈ ਉਹ ਨਹੀਂ ਬਦਲ ਸਕਦੇ ਪਾਣੀ ਦਾ, ਠੀਕ ਹੈ ਨਾ?
ਹੂੰ।
ਤਾਂ ਜਾਣੀ ਆਪਾਂ ਮਾੜਾ ਮੋਟਾ ਇੱਧਰ ਉੱਧਰ ਕਰਾਂਗੇ, ਜੇ ਮਤਲਬ ਮਾੜਾ ਮੋਟਾ ਇੱਧਰ ਤੋਂ ਬਾਅਦ ਆਪਾਂ ਕਰਦੇ ਹਾਂ, ਜ਼ਿਆਦਾ ਚੱਪੂ ਮਾਰਦੇ ਹਾਂ, ਤਾਂ ਆਪਾਂ ਥੱਕ ਜਾਂਗੇ, ਠੀਕ ਹੈ ਨਾ?
ਬਿਲਕੁਲ।
ਆਪਾਂ ਡਿੱਗ ਪਾਂਗੇ, ਆਪਾਂ ਥੱਕ ਜਾਂਗੇ। ਇਹ ਜਦੋਂ ਇਹਨੂੰ ਪਾ ਲੈਂਦਾ ਬੰਦਾ, ਇਹਨੂੰ ਸਮਝ ਲੈਂਦਾ, ਜਾਣੀ ਪਾਉਣ ਦਾ ਤਾਂ ਇੱਕ ਹੋਰ ਗੱਲ ਹੈ, ਇਹਨੂੰ ਜਦੋਂ ਸਮਝ ਲੈਂਦਾ ਤਾਂ ਬੰਦਾ ਚੱਪੂ ਇਹ ਛੱਡ ਦਿੰਦਾ ਹੈ ਕਿਸ਼ਤੀ ਦੇ ਵੀ, ਉਹ ਜਾ ਜਿੱਧਰ ਲੈ ਚੱਲ, ਜਿੱਧਰ ਨੂੰ ਲੈ ਕੇ ਚੱਲਦਾ।
ਹੂੰ। ਜਿੱਧਰ ਮਰਜ਼ੀ ਲੈ ਜਾ। ਹੈਂ।
ਤਾਂ ਇਸ ਕਰਕੇ ਮਤਲਬ ਇਹ ਚੀਜ਼ਾਂ ਨਾ, ਜਦੋਂ ਉਹ ਕਹਿੰਦੇ ਨੇ ਵੀ ਬਾਬਾ ਸੌਖਾ ਹੋਊਗਾ ਤਾਂ ਉਹ ਕਰਦਾ, ਨਹੀਂ, ਇਹ ਇੱਛਾਵਾਂ ਛੱਡਣੀ, ਮਤਲਬ ਤਿਆਗ ਕਰਨਾ ਪੈਂਦਾ, ਇੱਛਾਵਾਂ ਨੂੰ ਤਿਆਗ ਦਿਓ ਬਸ।
ਹਾਂ।
ਇਹ ਕੋਈ ਇਹ ਜ਼ਰੂਰੀ ਤਾਂ ਨਹੀਂ ਵੀ ਜਿਹੜੇ ਭਗਵੇਂ ਕੱਪੜੇ ਪਾ ਕੇ ਤਿਆਗੀ ਹੁੰਦੇ ਨੇ ਜਾਂ ਸਾਧੂ ਹੁੰਦੇ ਨੇ ਜਾਂ ਫਕੀਰ ਹੁੰਦੇ ਸੰਨਿਆਸੀ।
ਹਾਂ, ਉਹ ਕਹਿੰਦੇ ਸੰਨਿਆਸੀ ਤਾਂ ਉਹੀ ਹੁੰਦੇ ਆ, ਕਹਿੰਦੇ ਜਿਹੜੇ ਭਗਵੇਂ ਕੱਪੜੇ ਪਾ ਲੈਂਦੇ ਆ।
ਨਹੀਂ ਨਹੀਂ ਨਹੀਂ, ਸੰਨਿਆਸ ਦਾ ਮਤਲਬ ਹੈ ਮਤਲਬ ਆਪਣੇ ਆਪ ਨੂੰ ਕੁਦਰਤ ਦੇ ਹਵਾਲੇ ਕਰ ਦੇਣਾ। ਲੈ ਜਿੱਧਰ ਨੂੰ ਲੈ ਕੇ ਚੱਲਦਾ ਲੈ ਚੱਲ, ਚੱਪੂ ਸਾਡੇ ਕੋਲੇ ਨਹੀਂ ਆਉਣਾ, ਅਸੀਂ ਤਾਂ ਸਿੱਟ ਤੇ ਇੱਥੇ ਆ ਕੇ ਨਿਬੜਦਾ ਹੈ ਸਾਧੂ। ਚਲ ਠੀਕ ਆ, ਅਸੀਂ ਸਭ ਸਾਧੂਆਂ ਦਾ ਵੀ, ਸਾਰੇ ਧਰਮਾਂ ਦਾ ਵੀ ਅਸੀਂ ਤਾਂ ਸਨਮਾਨ ਕਰਦੇ ਹਾਂ ਜਿੱਥੇ ਜਿੱਥੇ, ਕਿਉਂਕਿ ਇਹ ਚਲਾਉਂਦਾ ਆਪ ਹੀ, ਇਹਦੀ ਮਰਜ਼ੀ ਹੈ, ਅਸੀਂ ਇਹਦੀ ਮਰਜ਼ੀ ਤੋਂ ਬਾਹਰ ਤਾਂ ਜਿੱਥੇ ਇਹ ਖੁਸ਼ ਹੈ ਅਸੀਂ ਖੁਸ਼ ਹਾਂ, ਗੱਲ ਖਤਮ।
ਜਿਵੇਂ ਜਿਵੇਂ ਧਾਰਮਿਕ ਸਥਾਨ ਬਣੇ ਆ, ਡੇਰੇ ਬਣੇ ਆ, ਵੱਖ-ਵੱਖ ਆਸ਼ਰਮ ਬਣੇ ਆ, ਜਿਹੜੇ ਕਹਿੰਦੇ ਆ ਕਿ ਪਰਮਾਤਮਾ ਨੂੰ ਪਾਉਣਾ ਤਾਂ ਇੱਥੇ ਆਓ, ਸਾਰੇ ਆਪਦਾ ਆਪਦਾ ਮਤਲਬ ਤਰੀਕਾ ਦੱਸਦੇ ਆ, ਤਰੀਕਾਕਾਰ ਦੱਸਦੇ ਆ।
ਹੂੰ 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 ਹੂੰ
ਕੀ ਇਹ ਇਹਨਾਂ 'ਚੋਂ ਕੋਈ ਪਾਈ ਬੈਠਾ ਰੱਬ ਨੂੰ, ਕੋਈ ਸਮਝ ਸਕਿਆ ਉਹਨੂੰ? ਜਿਹੜੇ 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 ਲੋਕਾਂ ਨੂੰ ਸਮਝਾਉਣ ਵਾਸਤੇ ਕਹਿੰਦੇ ਕਿ ਸਾਡੇ ਕੋਲੇ ਆਓ, ਅਸੀਂ ਸਮਝਾਵਾਂਗੇ।
ਦੇਖੋ ਜੀ, ਇਹ ਤਾਂ ਜਿਹੜੇ ਜਾਂਦੇ ਨੇ ਲੋਕ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਬਸ।
ਤੁਸੀਂ ਤੁਸੀਂ ਇਹਨਾਂ ਨੂੰ ਜਿਵੇਂ ਸਮਝਿਆ?
ਪਰ ਮੈਂ ਤਾਂ ਐਂ ਹੈਗੀ ਆ ਗੱਲ, ਜਿੰਨੇ ਵੀ ਮਤਲਬ ਜਿਹਨੇ ਇਹਨੂੰ ਪਾ ਲਿਆ ਉਹ ਇਸ ਤਰ੍ਹਾਂ ਦੇ ਤਾਮ ਝਾਮ ਨਹੀਂ ਕਰਦਾ, ਉਹ ਤਾਂ ਮੇਰੇ ਵਾਂਗੂ ਪਰੇ ਹੀ ਹੋ ਜਾਂਦਾ ਦੁਨੀਆ ਤੋਂ। ਹਾਂ ਬਸ। ਹੁਣ ਜਿਵੇਂ ਮੇਰੇ ਬੱਚੇ ਨੇ, ਉਹ ਕਹਿੰਦੇ ਸਾਡੇ ਜੋਗਰਾ ਤਾਂ ਹੁਣ ਰਹੀ ਹੈ ਹੀ ਨਹੀਂ। ਮੈਂ ਕਿਹਾ ਪੁੱਤ ਮੈਂ ਤਾਂ ਮਰ ਗਿਆ, ਤੁਸੀਂ ਐਂ ਸਮਝ ਲਓ ਵੀ ਮੈਂ ਤਾਂ ਮਰ ਗਿਆ।
ਕਿਉਂ? ਜਿੱਧਰ ਨੂੰ ਸੋਨੂੰ ਲੈ ਕੇ ਜਾਣਾ ਪਰਮਾਤਮਾ ਨੇ, ਸਾਨੂੰ ਤਾਂ ਮਤਲਬ ਪਰਮਾਤਮਾ 'ਤੇ ਪੂਰਾ ਵਿਸ਼ਵਾਸ ਹੈ। ਇਹ ਜਿਹੜਾ ਆਪਰੇਟਿੰਗ ਸਿਸਟਮ ਹੈ, ਇਹ ਨਾ ਤਾਂ ਕਿਸੇ ਦਾ ਇਹ ਕਿਸੇ ਦੇ ਵੱਸ 'ਚ ਹੈ, ਨਾ ਇਹਨੂੰ ਕੋਈ ਵੱਸ 'ਚ ਕਰ ਸਕਦਾ, ਨਾ ਇਹ ਕਿਸੇ ਦੀ ਮੰਨੇ, ਕਿਉਂਕਿ ਇਹਨੂੰ ਤਾਂ ਪਤਾ ਵੀ ਮੈਂ ਕੀ ਕਰਨਾ।
ਹੂੰ।
ਹੁਣ ਮਾਲੀ ਹੈ ਬਾਗ ਦਾ, ਉਹਨੂੰ ਪਤਾ ਮੈਂ ਕਿਹੜੇ ਬੂਟੇ ਦੀ ਕਾਂਟ ਛਾਂਟ ਕਰਨੀ ਹੈ। ਹੁਣ ਜੇ ਬੂਟਾ ਟਿਆਂ ਟਿਆਂ ਕਰੀ ਜਾਂਦਾ, ਕਰੀ ਜਾਵੇ, ਉਹਨੂੰ ਪਤਾ ਹੈ, ਕਿਉਂਕਿ ਮਾਲੀ ਨੂੰ ਤਾਂ ਪਤਾ ਨਾ ਵੀ ਇਹਨੂੰ ਐਂ ਕਾਂਟ ਛਾਂਟ ਕਰਕੇ ਇਹਦਾ ਤਾਂ ਡਿਵੈਲਪ ਹੋਊ ਇਹ, ਤਾਂ ਇਹ ਫਲ ਦੇਊ, ਮਾਲੀ ਨੂੰ ਪਤਾ ਨਾ।
ਹੂੰ।
ਅਤੇ ਇਹ ਮਾਲੀ ਜਿਹੜਾ ਇਹ ਆਪਰੇਟਿੰਗ ਸਿਸਟਮ ਹੈ, ਇਹ ਮਾਲੀ ਹੈ ਆਪਣੇ ਬਾਗ ਦਾ। ਤਾਂ ਇਹਨੇ ਬਾਗ ਨੂੰ ਜਿਹਨੂੰ ਜਿੱਧਰ ਨੂੰ ਮਤਲਬ ਕੋਈ ਕਿਹੜਾ ਪੱਟਣਾ ਬੂਟਾ, ਕਿਹੜਾ ਲਾਉਣਾ, ਗੱਲ ਸਮਝ ਲਓ, ਇਹਨੂੰ ਪਤਾ ਹੈ ਕਿਹੜਾ ਗੁੱਡਣਾ, ਕਿਹਨੂੰ ਪਾਣੀ ਦੇਣਾ ਹੁਣ, ਕਿਹਨੂੰ ਖਾਦ ਦੇਣੀ ਆ ਹੁਣ, ਕਿਹਨੂੰ ਨਹੀਂ ਦੇਣੀ, ਇਹਨੂੰ ਪਤਾ, ਠੀਕ ਹੈ ਨਾ।
ਹੂੰ। ਇਹਨੂੰ ਪਤਾ।
ਤਾਂ ਜਿਹੜਾ ਇਹ ਮਤਲਬ ਡੇਰਿਆਂ ਦਾ ਸੰਬੰਧ ਹੈਗਾ, ਡੇਰਿਆਂ ਦਾ ਚਲੋ ਆਪਣੀ ਆਪਣੀ ਜਗ੍ਹਾ 'ਤੇ ਸਾਰੇ ਠੀਕ ਨੇ, ਆਪਾਂ ਤਾਂ ਕਿਸੇ ਨੂੰ ਮਤਲਬ ਸਾਰੇ, ਕਿਉਂਕਿ ਇਹਦੀ ਰਜ਼ਾ 'ਚ ਹੀ ਹੈ ਸਾਰਾ ਕੁਛ।